ਗਰੀਬ ਗਰੀਬ ਗੁਰਬੇ Hindu ਲੋਕ ਜਵਰੀ ਮੁਸਲਮਾਨ ਬਣਾ ਲਏ ਸਨ ਪਰ ਬਾਦਸ਼ਾਹ ਸੰਤੁਸ਼ਟ ਨਹੀਂ ਸੀ ਉਸਨੇ ਫੈਸਲਾ ਕਰ ਲਿਆ ਜੇ ਪੰਡਤ ਮੁਸਲਮਾਨ ਹੋ ਜਾਣ ਤਾਂ ਸਾਰੇ ਹਿੰਦੂਆਂ ਦਾ ધਰਮ ਬਦਲਣ ਵਿੱਚ ਦੇਰੀ ਨਹੀਂ ਲੱਗੇਗੀ ਕਸ਼ਮੀਰ ਦੇ ਸੁਬੇਦਾਰ ਇਸਤਿਆਰ ਖਾਨ ਨੂੰ ਹੁਕਮ ਕੀਤਾ ਕਿ ਜਿਵੇਂ ਵੀ ਹੋਵੇ ਸਭ ਤੋਂ ਪਹਿਲਾਂ ਕਸ਼ਮੀਰੀ ਪੰਡਤਾਂ ਨੂੰ ਮੁਸਲਮਾਨ ਬਣਾਓ ਕਿਉਂਕਿ ਜੋ ਕਸ਼ਮੀਰੀ ਪੰਡਤ ਹੀ ਸਰਵ ਉੱਚ ਕੋਟੀ ਦੇ ਹਿੰਦੂ ਮੰਨੇ ਜਾਂਦੇ ਸਨ ਬਸ ਫਿਰ ਕਿਸੇ ਸੋਨੀਆਵਾਦਿਆਂ ਵਿੱਚ ਖੂਨ ਬਹਿਣ ਲੱਗਾ ਕਈ ਹਿੰਦੂ ਡਰ ਕੇ ਪਰਮ ਬਦਲਣ ਲੱਗੇ ਪਰ ਹਾਲੇ ਵੀ ਕਸ਼ਮੀਰੀ ਪੰਡਤ ਆਪਣੇ ਧਰਮ ਨੂੰ ਛੱਡਣ ਲਈ ਤਿਆਰ ਨਹੀਂ ਸਨ ਸੂਬੇਦਾਰ ਨੇ ਉਹਨਾਂ ਨੂੰ ਇਕੱਠਾ ਕਰਕੇ ਕਿਹਾ ਬਾਦਸ਼ਾਹ ਦਾ ਹੁਕਮ ਹੈ ਮੁਸਲਮਾਨ ਬਣੋ ਨਹੀਂ ਤਾਂ ਮਰਨ ਲਈ ਤਿਆਰ ਰਹੋ ਕੀ ਕਹਤ ਲਿਆ ਹੈ ਤੁਹਾਡਾ ਪੰਡਤਾਂ ਨੇ ਨਿਮਰਤਾ ਨਾਲ ਬੇਨਤੀ ਕੀਤੀ ਸਾਨੂੰ 6 ਮਹੀਨੇ ਦਾ ਸਮਾਂ ਦਿਓ ਅਸੀਂ ਸੋਚ ਕੇ ਜਵਾਬ ਦੇਵਾਂਗੇ ਇਹ 6 ਮਹੀਨੇ ਕਸ਼ਮੀਰੀ ਪੰਡਤ ਲਈ ਉਮੀਦ ਦੀ ਇੱਕ ਲੋ ਬਣ ਗਏ ਉਹ ਸੋਚਣ ਲੱਗੇ ਸਾਡਾ ਸਾਨੂੰ ਕੋਈ ਸੰਸਕਾਰ ਤੋਂ ਦੱਸਿਆ ਜਾਂਦਾ ਹੈ ਕਿ ਆਵਾਗੁਤੀ ਸ਼੍ਰੀ ਗੁਰੂ ਤੇਗ ਬਹਾਦਰ ਜੀ ਜੋ ਗੁਰੂ ਨਾਨਕ ਦੇਵ ਜੀ ਦੀ ਨੌਵੀਂ ਜੋਤਿ ਜੋਦਾ ਜੋ ਦਰਾਸਮਨ ਹਨ ਉਹ ਜ਼ੁਲਮ ਦੇ ਖਲਾਫ ਖੜ ਸਕਦੇ ਹਨ ਇਸੇ ਵਿਚਾਰ ਨਾਲ ਇੱਕ ਵੱਡਾ ਜਥਾ ਸ਼੍ਰੀ ਅਨੰਦਪੁਰ ਸਾਹਿਬ ਵੱਲ ਰਵਾਨਾ ਹੋਇਆ ਉਹਨਾਂ ਦੇ ਆਗੂ ਸਨ ਪੰਡਿਤ ਕਿਰਪਾ ਰਾਮ ਜੀ ਦਤ ਬ੍ਰਹਮਣ ਜੋ ਪਹਿਲਾ ਗਾਮ ਨੇੜੇ ਮਟਨ ਦੇ ਬਸਨੀਕ ਸੀ ਤੇ ਛੇਵੇਂ ਪਾਸ਼ਿਆਸੀ ਦੀ ਹਰੋ ਗੁਰੂ ਹਰਗੋਬਿੰਦ ਸਿੰਘ ਸਾਹਿਬ ਦੇ ਸਮੇਂ ਤੋਂ ਗੁਰੂ ਘਰ ਨਾਲ ਜੁੜੇ ਪਰਿਵਾਰ ਦਾ ਹਿੱਸਾ ਸਨ ਜਦੋਂ ਹਰਨੰਦਪੁਰ ਸਾਹਿਬ ਆਉਂਦੇ ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਅੱਗੇ ਆਪਣੇ ਦਰਦ ਭਰੀ ਦਾਸਤਾ ਰੱਖੀ ਲੋਕਾਂ ਦੀ ਅੱਖਾਂ 'ਚ ਹੰਝੂ ਦਿਲ 'ਚ ਡਰ ਪਰ ਹੌਸਲੇ ਦੀ ਕਮੀ ਵੀ ਸੀ ਗੁਰੂ ਜੀ ਡੂੰਘੀ ਸੋਚ ਵਿੱਚ ਪੈ ਗਏ ਐਨੇ ਵਿੱਚ ਬਾਲ ਗੁਰੂ ਗੋਬਿੰਦ ਰਾਏ ਖੇੜਦੇ ਖੇੜਦੇ ਗੁਰੂ ਪਿਤਾ ਜੀ ਦੀ ਗੋਦੀ ਵਿੱਚ ਆ ਬੈਠੇ ਆਖਣ ਲੱਗੇ ਪਿਤਾ ਜੀ ਤੁਸੀਂ ਇੰਨੀ ਗਹਿਰੀ ਚਿੰਤਨ ਵਿੱਚ ਕਿਉਂ ਹੋ ਗੁਰੂ ਜੀ ਨੇ ਮੰਦਰਾਂ ਦੇ ਟਹਿਜਨ ਪੰਡਤਾਂ ਦੇ ਦੁੱਖ ਅਤੇ ਧਰਮ ਦੇ ਖਤੇ ਦੀ ਕਥਾ ਸੁਣਾਈ ਅਤੇ ਕਿਹਾ ਇਸ ਸੰਕਰਮ ਤੋਂ ਮੁਕਤ ਕਰਨ ਲਈ ਇੱਕ ਮਹਾਪੁਰਸ਼ ਦੇ ਅਸਿਰਦੀ ਲੋੜ ਹੈ। ਬਾਲ ਗੋਬਿੰਦ ਰਾਏ ਬੋਲੇ ਪਏ ਤੁਹਾਡੇ ਤੋਂ ਵੱਡਾ ਮਹਾਪੁਰ ਮਹਾਪੁਰਸ਼ ਹੋਰ ਕੌਣ ਹੋ ਸਕਦਾ ਹੈ? ਇਹ ਵਚਨ ਜੋ ਹਨ ਬੋਲੇ ਕਹੇ ਜਾਪਦੇ ਸਨ ਪਰ ਇਹ ਸਵਾਤ ਪਿਤਾ ਪੁੱਤਰ ਦਾ ਹੀ ਨਹੀਂ ਸੀ ਸਗੋਂ ਗੁਰੂ ਤੇਗ ਬਹਾਦਰ ਤੇ ਪਵਿੱਕਤ ਗੁਰੂ ਵਿਚਾਲੇ ਸਵੰਸੀ। ਗੁਰੂ ਜੀ ਦੇ ਮਨ ਵਿੱਚ ਅਗਮੀ ਡ੍ਰੇੜਤਾ ਆ ਗਈ। ਉਹਨਾਂ ਕੁਝ ਮੇਰੀ ਪਣਤਾ ਵੱਲ ਨਜ਼ਰ ਕੀਤੀ ਤੇ ਕਹਿਣ ਲੱਗੇ ਜਾਓ ਬਾਦਸ਼ਾਹ ਨੂੰ ਦੱਸ ਦਿਓ ਜੇ ਗੁਰੂ ਤੇਗ ਬਹਾਦਰ ਜੀ ਮੁਸਲਮਾਨ ਬਣ ਜਾਣ ਤਾਂ ਸਾਰੇ ਕਸ਼ਮੀਰੀ ਪੰਡਤ ਵੀ ਮੁਸਲਮਾਨ ਬਣ ਜਾਣਗੇ ਇਹ ਜਵਾਬ ਸਲਫੀ ਤੋਂ ਬੋਲ ਨਹੀਂ ਸੀ ਇਹ ਸੀ ਜ਼ੁਲਮ ਦੇ ਖਿਲਾਫ ਇੱਕ ਡਿੱਗ ਲਲਕਾਰ ਉਥਲਾਂ ਲਈ ਆਪਣੇ ਆਪ ਨੂੰ ਕਰਵਾਨ ਕਰਨ ਦੀ ਤਿਆਰੀ ਗੁਰੂ ਜੀ ਨੇ ਸਮਝਾ ਦਿੱਤਾ ਸੀ ਕਿ ਇਹ ਸਿਰਫ ਕਸ਼ਮੀਰੀ ਪੰਡਤਾਂ ਦਾ ਮਾਮਲਾ ਨਹੀਂ ਸੀ ਇਹ ਤਾਂ ਸਾਰੇ ਹਿੰਦੁਸਤਾਨ ਦੇ ਧਰਮਾਂ ਅਤੇ ਕੌਮਾਂ ਦੀ ਆਜ਼ਾਦੀ ਦਾ ਸਵਾਲ ਸੀ ਮਨੁੱਖਤਾ ਦੀ ਸੁਤੰਤਰਤਾ ਦਾ ਮਾਮਲਾ ਸੀ ਉਹਨਾਂ ਦਾ ਅਸੂਲ ਸਪੱਸ਼ਟ ਸੀ ਪੈ ਕਹੂੰ ਕਿਉਂ ਬਿਆਤਨਾ ਨਹੀਂ ਨਹੀਂ ਪੈ ਮਾਨਤਾਂ ਨਾ ਕਿਸੇ ਨੂੰ ਡਰੋ ਤੇ ਨਾ ਕਿਸੇ ਤੋਂ ਡਰੋ ਇਸ ਘਟਨਾ ਤੋਂ ਤਕਰੀਬਨ 2 ਮਹੀਨੇ ਬਾਅਦ ਗੁਰੂ ਜੀ ਨੇ ਸ਼੍ਰੀ ਗੁਰੂ ਗੋਬਿੰਦ राय ਜੀ ਦੀ ਗੁਰਿਆਈ ਦੀ ਰਸਮ ਪੂਰੀ ਕੀਤੀ ਇਸ ਤਰ੍ਹਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਦਰਬਾਰ ਵਿੱਚ ਕੀਤੀ ਗਈ ਕਸ਼ਮੀਰੀ ਪੰਡਤਾਂ ਦੀ ਪੁਕਾਰ ਲਈ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਮਨੁੱਖੀ ਅਧਿਕਾਰਾਂ ਦੀ ਹੋਂਦ ਖਾਤਰ ਆਪਣੀ ਸ਼ਹਾਦਤ ਦੇਣ ਦਾ ਵੱਡਾ ਫੈਸਲਾ ਕੀਤਾ ਜਿਸ ਦੀ ਮਿਸਾਲ ਉਸ ਆਲਮ ਵਿੱਚ ਇਸ ਸ੍ਰਿਸ਼ਟੀ ਵਿੱਚ ਕੋਈ ਹੋਰ ਨਹੀਂ ਮਿਲਦੀ ਥੈਂਕਸ